ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਲੋਹ ਪੁਰਸ਼ ਸਿੱਖ ਕੌਮ ਦੇ ਨਿਧੜਕ ਜਰਨੈਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਮਰਹੂਮ Jathedar Jagdev Singh Talwandi ਦੀ ਦਸਵੀਂ Barsi ਰਾਏਕੋਟ ਦੇ ਇਤਿਹਾਸਕ ਗੁਰਦੁਆਰਾ ਟਾਹਲੀਆਣਾ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਪੰਥਕ ਰਵਾਇਤਾਂ ਅਨੁਸਾਰ ਮਨਾਈ ਗਈ। ਇਸ ਮੌਕੇ Sri Akhand Path Sahib ਜੀ ਦੇ ਭੋਗ ਪਾਏ ਗਏ। ਭੋਗ ਉਪਰੰਤ ਕਰਵਾਏ ਸ਼ਰਧਾਂਜਲੀ ਸਮਾਗਮ ਦੌਰਾਨ ਕੀਰਤਨੀ ਜਥਿਆਂ ਨੇ ਗੁਰਬਾਣੀ ਦੇ ਰਸ ਭਿੰਨੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਤੇ ਪੰਥ ਦੀਆਂ ਮਹਾਨ ਸ਼ਖਸੀਅਤਾਂ ਨੇ Jathedar Jagdev Singh Talwandi ਦੁਆਰਾ ਗੁਰਦੁਆਰਾ ਪ੍ਰਬੰਧਾਂ ਤੇ ਸਿੱਖ ਸਿਆਸਤ ਵਿੱਚ ਪਾਏ ਯੋਗਦਾਨ ਦੀ ਸ਼ਲਾਘਾ ਕਰਦਿਆਂ ਭਾਵ ਭਿੰਨੀਆਂ ਸ਼ਰਧਾਂਜਲੀਆਂ ਭੇਟ ਕੀਤੀਆਂ ਅਤੇ ਪੰਥ ਤੇ ਕੌਮ ਦੀ ਚੜ੍ਹਦੀ ਕਲਾ ਲਈ ਸਮੁੱਚੀਆਂ ਪੰਥਕ ਧਿਰਾਂ ਨੂੰ ਇਕਜੁੱਟ ਹੋਣ ਦਾ ਸੱਦਾ ਦਿੱਤਾ ਗਿਆ।
ਬਤੌਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ, ਜਿਨ੍ਹਾਂ ਨੇ ਬਹੁਤ ਬਾਖੂਬੀ ਆਪਣੀਆਂ ਵੱਡੀਆਂ ਸੇਵਾਵਾਂ ਨਿਭਾਈਆਂ, ਲੋਹ ਪੁਰਸ਼ ਸੱਚਖੰਡ ਵਾਸੀ Jathedar ਜਗਦੇਵ ਸਿੰਘ ਜੀ ਤਲਵੰਡੀ। ਮੈਂ ਦੇਖਦਾ ਅਜੋਕੇ ਯੁੱਗ 'ਚ ਹੁਣ Jathedar ਸ਼ਬਦ ਜਿਹੜਾ ਉਹ ਬਹੁਤ ਘਟ ਗਿਆ, ਪਰ ਪਿਛੋਕੜ ਵੇਲੇ Jathedar ਸ਼ਬਦ ਉਹਦੇ ਨਾਲ ਲੱਗਦਾ ਸੀ ਜਿਹੜਾ ਸੱਚਮੁੱਚ ਗੁਰੂ ਨੂੰ ਸਮਰਪਿਤ ਤੇ ਪੰਥ ਨੂੰ ਸਮਰਪਿਤ ਸੀ, ਕਿਉਂਕਿ ਕਲਗੀਧਰ ਪਾਤਸ਼ਾਹ ਨੇ ਗੁਰੂ ਪੰਥ ਤੇ ਗੁਰੂ ਗ੍ਰੰਥ ਦਾ ਕੰਸੈਪਟ ਬਹੁਤ ਕਲੀਅਰ ਕੀਤਾ ਕਿ ਮੇਰੀ ਆਤਮਾ ਗੁਰੂ ਗ੍ਰੰਥ ਵਿੱਚ, ਮੇਰਾ ਸਰੀਰ ਗੁਰੂ ਪੰਥ ਦੇ ਵਿੱਚ। ਤੇ Jathedar ਜਗਦੇਵ ਸਿੰਘ ਜੀ ਤਲਵੰਡੀ ਨੇ ਇਸ ਕੰਸੈਪਟ ਨੂੰ ਆਪਣੇ ਸਰੀਰ ਤੇ ਹੰਢਾਇਆ।
ਉਹਨਾਂ ਨੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀਗੇ, ਉਦੋਂ ਵੀ ਉਤਰਾਅ ਚੜ੍ਹਾਅ ਬਹੁਤ ਆਉਂਦੇ ਰਹੇ, ਕਿਉਂਕਿ ਅਕਾਲੀ ਸਿਆਸਤ ਦੇ ਵਿੱਚ ਕਾਂਗਰਸ ਦੀ ਜਮਾਤ ਜਿਹੜੀ ਸੀ ਉਹ ਮੁੱਢੋਂ ਮੁੱਢੀ ਜਦੋਂ ਵੀ ਅਕਾਲੀ ਦਲ ਦੀ ਸਰਕਾਰ ਬਣਦੀ ਸੀ, ਉਹਨੂੰ ਦੋ ਢਾਈਆਂ ਸਾਲਾਂ ਬਾਅਦ ਤੋੜ ਦਿੰਦੇ ਸੀ। ਪਰ ਉਹ ਸਾਰਿਆਂ ਮੰਜ਼ਲਾਂ ਦੇ ਵਿੱਚੋਂ ਸਫਲ ਹੋ ਕੇ ਨਿਕਲੇ Jathedar ਜਗਦੇਵ ਸਿੰਘ ਜੀ ਤਲਵੰਡੀ। ਤੇ ਦੋ ਹਜ਼ਾਰ ਦੇ ਵਿੱਚ ਫਿਰ ਉਹਨਾਂ ਨੂੰ ਬਤੌਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਸਮਾਂ ਮਿਲਿਆ। ਤੇ ਉਹਨਾਂ ਦਾ ਇੱਕ ਮੈਂ ਕਹਿ ਸਕਦਾ ਜਿਹੜਾ ਜ਼ਿੰਦਗੀ ਦਾ ਅਨਿੱਖੜਵਾਂ ਅੰਗ ਸੀ, ਉਹ ਕੌੜੇ ਜ਼ਰੂਰ ਸੀ ਪਰ ਮਿੱਠੇ ਵੀ ਬਹੁਤ ਸੀ। ਤੇ ਅੱਜ ਮੈਂ ਦੇਖਦਾ ਮਿਠਾਸ ਲੋਕਾਂ ਦੇ ਮੂੰਹਾਂ ਤੇ ਜ਼ਿਆਦਾ ਤੇ ਅੰਦਰ ਕੁੜੱਤਣ ਭਰੀ ਹੋਈ ਆ। ਤੇ ਇਹ ਪੁਰਾਣੇ ਜਿੰਨੇ ਵੀ ਜਥੇਦਾਰ ਸੀਗੇ, ਇਹਨਾਂ ਨੇ ਉੱਨੀ ਸੌ ਸੱਤਰ ਤੋਂ ਲੈ ਕੇ ਲਗਾਤਾਰ ਮੈਂ ਕਹਿ ਸਕਦਾ ਦੋ ਹਜ਼ਾਰ ਦਸ ਤੱਕ ਬੜਾ ਲੰਬਾ ਅਰਸਾ ਪੰਥ ਦੀ ਨੁਮਾਇੰਦਗੀ ਕੀਤੀ ਆ। ਤੇ ਇਹਨਾਂ ਨੂੰ ਇਹ ਵੀ ਮਾਣ ਰਿਹਾ ਕਿ ਸਾਡੇ Punjab ਦੇ ਬਹੁਤ ਹੀ ਹਰਮਨ ਪਿਆਰੇ ਜਿਹੜੇ ਪੰਜ ਵਾਰੀ ਮੁੱਖ ਮੰਤਰੀ ਰਹੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਦੇ ਨਾਲ ਵੀ ਬਹੁਤ ਸਾਥ ਨਿਭਾਇਆ। ਪੰਥ ਰਤਨ Jathedar ਗੁਰਚਰਨ ਸਿੰਘ ਜੀ ਟੌਹੜਾ ਦੇ ਨਾਲ ਵੀ ਸਾਥ ਨਿਭਾਇਆ। ਸੋ ਇਹ ਮੈਂ ਸਮਝਦਾ ਜਿਹੜੀਆਂ ਯਾਦਾਂ ਇਹ ਸਾਡੇ ਲਈ ਇੱਕ ਪ੍ਰੇਰਨਾ ਸਰੋਤ ਵੀ ਆ। ਪ੍ਰੇਰਨਾ ਸਰੋਤ ਇਸ ਕਰਕੇ ਆ ਕਿ ਉਹਨਾਂ ਦੇ ਚੰਗੇ ਗੁਣਾਂ ਨੂੰ ਹੁਣ ਦੇ ਪੰਥ ਪ੍ਰਸਤ ਲੋਕ ਵੀ ਆਪਣੀ ਜ਼ਿੰਦਗੀ ਵਿੱਚ ਧਾਰਨ ਕਰਨ। ਤੇ ਮੈਨੂੰ ਇਸ ਗੱਲ ਦਾ ਵੀ ਮਾਣ ਆ ਕਿ ਕੋਈ ਇੱਕ ਪੀੜ੍ਹੀ ਸੇਵਾ ਕਰਦਾ, ਕੋਈ ਦੋ, ਪਰ Jathedar ਛਾਂਗਾ ਸਿੰਘ ਜੀ ਦਾ ਪਰਿਵਾਰ ਇਹ ਤੀਜੀ ਪੀੜ੍ਹੀ ਆ ਗਈ ਆ ਪੰਥ ਦੇ ਨਾਲ ਜੁੜਿਆਂ ਨੂੰ। ਤੇ ਮੈਂ ਸੋਚਦਾ ਸੀ ਬੈਠਾ ਕਿ Jathedar ਛਾਂਗਾ ਸਿੰਘ ਜੀ ਨੂੰ ਵੀ ਸਤਿਗੁਰੂ ਜੀ ਨੇ ਮਾਣ ਬਖਸ਼ਿਸ਼ ਕੀਤਾ, ਕੇਂਦਰੀ ਅਜਾਇਬ ਘਰ ਵਿੱਚ ਉਹਨਾਂ ਦੀ ਵੀ ਫੋਟੋ ਲੱਗੀ ਹੋਊ ਤੇ Jathedar Jagdev Singh Talwandi ਦੀ ਵੀ ਲੱਗੀ ਹੋਊ। ਇਹ ਇਸ ਗੱਲ ਦਾ ਇੱਕ ਅਹਿਸਾਸ ਕਰਾਉਂਦੀ ਆ ਕਿ ਇਹਨਾਂ ਨੇ ਨਿੱਜ ਨੂੰ ਛੱਡ ਕੇ ਉਸ ਕੌਮ ਦੇ ਨਾਲ ਕੌਮ ਪ੍ਰਸਤੀ ਤੇ ਪੰਥ ਪ੍ਰਸਤੀ ਦੇ ਉਸ ਪਵਿੱਤਰ ਸਿਧਾਂਤ ਨੂੰ ਹੰਢਾਇਆ। ਉਹਨਾਂ ਦੀ ਅੱਜ ਪਵਿੱਤਰ ਯਾਦ ਵਿੱਚ ਇੱਕ ਮੈਨੂੰ ਇਹ ਵੀ ਖੁਸ਼ੀ ਆ ਕਿ ਸਾਰੇ ਹੀ, ਚਾਹੇ ਕਾਂਗਰਸੀ ਸੀਗੇ, ਚਾਹੇ ਮੈਂ ਕਹਿ ਸਕਦਾ ਸਾਡੇ ਨੂੰ ਕਈ ਵਾਰੀ ਉਹ ਹੋ ਜਾਂਦਾ ਵੀ ਮੁੜ ਪੰਥ ਫੇਰ ਇਕੱਠਾ ਹੋ ਜਾਂਦਾ, ਤੋੜ ਵਿਛੋੜੇ ਵਾਲੇ, ਤੋੜ ਵਿਛੋੜਾ ਤਾਂ ਨਾ ਕਹਿ ਲਵਾਂ, ਕਈ ਵਾਰੀ ਮਤਭੇਦ ਆ ਜਾਂਦੇ ਆ, ਉਹ ਸਾਰੇ ਹੀ ਉਚੇਚੇ ਤੌਰ ਤੇ ਉੱਤੇ ਅੱਜ ਇਕੱਤਰ ਹੋ ਕੇ Jathedar ਜਗਦੇਵ ਸਿੰਘ ਜੀ ਤਲਵੰਡੀ ਦੀ ਇਸ ਪਵਿੱਤਰ ਯਾਦ ਦੇ ਵਿੱਚ ਜੁੜੇ ਹੋਏ ਸੀ। ਤੇ ਮੈਂ ਸਮਝਦਾ ਇਹ ਵੀ ਇੱਕ ਚੰਗਾ ਸੁਨੇਹਾ ਆ ਕਿ ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਨੇ ਬਾਣੀ ਤੇ ਬਾਣੇ ਤੇ ਗੁਰੂ ਫਲਸਫੇ ਨੂੰ, ਗੁਰੂ ਪੰਥ ਤੇ ਗੁਰੂ ਗ੍ਰੰਥ ਨੂੰ ਹਮੇਸ਼ਾ ਹੀ ਜਿਹੜੇ ਸਮਰਪਿਤ ਰਹੇ। ਇਹੋ ਸਾਨੂੰ ਵਿਲੱਖਣ ਪੱਖ ਜਿਹੜਾ ਅੱਜ ਧਾਰਨ ਕਰਨ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਹੀਂ, ਅਸੀਂ ਤੇ Jathedar ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹਾਂ। ਇਹਦੇ ਵਾਸਤੇ ਅਸੀਂ ਵੈਸੇ ਤਾਂ ਪੂਰਾ ਸਮੁੱਚਾ ਸਿੱਖ ਜਗਤ ਚਾਹੁੰਦਾ ਕਿ ਪੰਥ 'ਚ ਏਕਤਾ ਹੋਵੇ, ਤੇ ਚਲੋ ਅਸੀਂ ਏਕਤਾ ਦੇ ਤੇ ਹਾਮੀ ਹਾਂ, ਪਰ ਏਕਤਾ ਕੁਝ ਅਸੂਲਾਂ ਤੇ ਹੁੰਦੀ ਹੈ। ਉਹਨਾਂ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਚਾਹੀਦੇ। ਉਹ ਕਰ ਰਹੇ ਆ ਸਾਰੇ, ਸਾਰਿਆਂ ਦਾ ਮੇਰੇ ਖਿਆਲ ਸਾਰਿਆਂ ਨੂੰ ਜੀ ਆਇਆਂ ਵੀ ਕਿਹਾ ਜਾਣਾ ਜਿਹਦਾ ਧੰਨਵਾਦ ਵੀ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।